ਡੈਡੀ, ਸਵਾਹ ਪੁੱਛਿਆ ਸੀ, ਉਹ ਤੇ ਤੁਹਾਡੇ ਤੋਂ ਡਰਦੀ ਹਾਂ ਕਰੀ ਗਈ ਕਿ ਕਿਤੇ ਜੇ ਮੈਂ ਨਾ ਕਰਤੀ ਤੇ ਤੁਸੀਂ ਕਹੋ ਨਾ ਕਿ ਉਹ ਗਲਤ ਆ।
ਭਾਬੀ ਜੀ, ਸੋਨਾ ਪਸੰਦ ਨਾ ਪਸੰਦ ਦੀ ਕਰਨ ਦੀ ਤੇ ਕੋਈ ਗੱਲ ਹੈ ਹੀ ਨਹੀਂ ਆ। ਇੰਨਾ ਮਹਿੰਗਾ ਹੈਗਾ ਵਾ, ਤੁਸੀਂ ਜਿੱਦਾਂ ਦਾ ਮਰਜ਼ੀ ਲੈ ਆਓ, ਪਸੰਦ ਆ ਹੀ ਜਾਣਾ ਵਾ।
ਪਹਿਲਾਂ ਮੇਰੀ ਗੱਲ ਪੂਰੀ ਹੋਣ ਦਿਓ। ਮੰਮੀ ਨੇ ਨਾ, ਜਿਹੜਾ ਤੁਹਾਡਾ ਦੋਸਤ ਨਹੀਂ ਪਿੰਦਰ?
ਆਹੋ।
ਉਹਤੇ ਤੇ ਨਵ ਤੇ ਝੂਠਾ ਇਲਜ਼ਾਮ ਲਾਇਆ ਵੀ ਇਹਨਾਂ ਦੀ ਕੋਈ ਗੱਲਬਾਤ ਆ।
ਹੈਲੋ, ਸਤਿ ਸ੍ਰੀ ਅਕਾਲ। ਵਧੀਆ, ਵਧੀਆ। ਗੱਡੀ? ਆਹ ਭੈਣ ਜੀ, ਇਹ ਤੂੰ ਕੀ ਕਹਿਣ ਡਈ ਹੁਣ? ਜਿੱਦਣ ਤੂੰ ਰਿਸ਼ਤਾ ਕਰਨਾ ਸੀ, ਉਦਣ ਤੇ ਕਹਿਣ ਡਈ ਹੈ ਕਿ ਮੇਰਾ ਮੁੰਡਾ ਵਿਆਹਿਆ ਜਾਏ ਬਸ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਮੈਂ ਉਹਨਾਂ ਨੂੰ ਹੌਲੀ ਹੌਲੀ ਮਿਲਣੀਆਂ ਲਈ ਮਨਾਇਆ ਵਾ, ਹੁਣ ਉਹਨਾਂ ਨੂੰ ਮੈਂ ਪੈਲਸ ਲਈ ਵੀ ਮਨਾਇਆ ਵਾ। ਤੁਸੀਂ ਤੇ ਫਿਰ ਗਾਂਹ ਹੀ ਤੁਰੇ ਜਾਂਦੇ ਜੇ। ਇਸ ਤਰ੍ਹਾਂ ਤਾਂ ਨਾ ਨਾ ਕਰੋ ਹੁਣ। ਤੁਹਾਨੂੰ ਪਤਾ ਗਰੀਬ ਮਾਤੜ ਤੇ ਉਹ ਵਿਚਾਰਾ ਹੈਗਾ ਵਾ। ਅੱਛਾ, ਰਿਸ਼ਤਾ ਨਹੀਂ ਕਰਨਾ ਫਿਰ? ਇਹ ਤੇ ਨਹੀਂ ਨਾ ਗੱਲ ਫਿਰ ਚੰਗੀ ਲੱਗਦੀ। ਹੁਣ ਅਸੀਂ ਸਾਰੀਆਂ ਤਿਆਰੀਆਂ ਕਰ ਲਈਆਂ, ਸਾਰੇ ਸਾਈਆਂ ਦੇ ਲਈਆਂ, ਰਿਸ਼ਤੇਦਾਰਾਂ ਨੂੰ ਕਹਿ ਤਾ, ਤੇ ਫਿਰ ਆਹ ਗੱਲ ਤਾਂ ਨਾ ਨਾ ਕਰੋ ਤੁਸੀਂ। ਨਹੀਂ ਭੈਣ ਜੀ, ਇਸ ਤਰ੍ਹਾਂ ਨਹੀਂ ਚੰਗੇ ਲੱਗੀਦਾ। ਕੁਝ ਲੋਕਾਂ ਨੇ ਤੁਹਾਨੂੰ ਗੱਲਾਂ ਕਰਨੀਆਂ, ਕੁਝ ਨੇ ਸਾਨੂੰ ਕਰਨੀਆਂ। ਤੇ ਤੁਹਾਡੇ ਘਰ ਕਿਹੜਾ ਘਾਟਾ ਕਿਸੇ ਗੱਲ ਦਾ? ਗੱਡੀ ਤੇ ਤੁਹਾਡੇ ਘਰ ਖਲੋਤੀ ਹੈ। ਤੇ ਨਵੀਂ ਨੂੰ ਕੀ ਦੱਸ, ਉਹ ਪੁਰਾਣੀ ਹੋ ਗਈ ਆ? ਤੁਹਾਡੇ ਘਰ ਕਿਹੜਾ ਘਾਟਾ ਕਿਸੇ ਗੱਲ ਦਾ? ਚਲੋ ਫਿਰ ਮੈਂ ਵੇਹਨੀ ਆ ਕਰਕੇ ਗੱਲ ਉਹਨਾਂ ਨਾਲ, ਪਰ ਮੈਨੂੰ ਤੇ ਨਹੀਂ ਆ ਗੱਲ ਚੰਗੀ ਲੱਗੀ ਤੁਹਾਡੀ। ਚਲੋ ਠੀਕ ਆ, ਮੈਂ ਕਰਦੀ ਗੱਲ ਫਿਰ। ਇਹਦੀ ਗੱਲ ਕਰ ਵੇਖ, ਇਹ ਤੇ ਗਾਂਹ ਦੀ ਗਾਂਹ ਹੀ ਤੁਰ ਪਈ, ਹੁਣ ਗੱਡੀ ਤੱਕ ਪਹੁੰਚ ਗਈ ਆ। ਪਹਿਲਾਂ ਤਾਂ ਨਹੀਂ ਇਸ ਤਰ੍ਹਾਂ ਦੀ ਮੈਨੂੰ ਲੱਗਦੀ, ਮੈਨੂੰ ਕੀ ਪਤਾ ਸੀ ਵੀ ਇਹਨੇ ਇਸ ਤਰ੍ਹਾਂ ਕਰਨਾ। ਦੱਸ ਹੁਣ ਮੈਂ ਕੀ ਕਰਾਂ, ਹੁਣ ਲਵ ਨਾਲ ਕਰਦੀ ਆ ਸਲਾਹ। ਪਹਿਲੇ ਨੰਬਰ ਤੇ ਜਦੋਂ ਉਹਦੇ ਨਾਲ ਮੈਂ ਗੱਲ ਕੀਤੀ, ਉਹਨੇ ਮੇਰੇ ਹੀ ਗਲ ਪੈ ਜਾਣਾ ਕਿ ਤੈਨੂੰ ਮੰਮੀ ਰਿਸ਼ਤੇ ਦੀ ਕਾਹਲੀ ਚੜ੍ਹੀ ਸੀ, ਤੂੰ ਪਹਿਲਾਂ ਸੋਚ ਵਿਚਾਰ ਤੇ ਲੈਂਦੀ। ਪਰ ਹੁਣ ਕੀ ਕਰਾਂ ਫਿਰ, ਕਰਨੀ ਤੇ ਪੈਣੀ ਆ ਨਾ ਗੱਲ। ਲਵ, ਲੰਮੇ ਪਿਆ ਵਾਂ?
ਹਾਂਜੀ ਮੰਮੀ ਜੀ।
ਉੱਠ ਤਾਂ, ਮੈਂ ਤੇਰੇ ਨਾਲ ਗੱਲ ਕਰਨੀ ਆ।
ਦੱਸੋ ਮੰਮੀ, ਕੀ ਗੱਲ ਆ?
ਦੱਸਣਾ ਕੀ ਆ, ਜਿੱਥੇ ਨਵ ਦਾ ਰਿਸ਼ਤਾ ਨਹੀਂ ਕੀਤਾ, ਉਹਦੀ ਮਾਂ ਦਾ ਫੋਨ ਆਉਣ ਡਿਆ ਵਾ।
ਹਾਂਜੀ। ਚਲੋ ਵਧੀਆ ਮੰਮੀ, ਫੋਨ ਤੇ ਹੁਣ ਆਉਣਾ ਹੀ ਆ, ਤੁਹਾਨੂੰ ਪਤਾ ਵਿਆਹ ਨੇੜੇ ਆਉਣ ਡਿਆ ਵਾ।
ਉਹ ਫੋਨ ਤੇ ਚੱਲ ਆਉਣਾ ਵਾ, ਮੈਨੂੰ ਤੇ ਹੋਰ ਹੀ ਟੈਨਸ਼ਨ ਪਾਤੀ ਉਹਨੇ।
ਕਾਹਦੀ ਮੰਮੀ ਟੈਨਸ਼ਨ ਪੈ ਗਈ ਆ ਹੁਣ?
ਉਹ ਤਾਂ ਹੁਣ ਆਂਦੇ ਆ ਵੀ ਗੱਡੀ ਚਾਹੀਦੀ ਸਾਨੂੰ।
ਗੱਡੀ ਚਾਹੀਦੀ ਹੈ? ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਨੇ? ਜਦੋਂ ਸਾਰਾ ਕੁਝ ਪਹਿਲਾਂ ਕਲੀਅਰ ਹੋਇਆ ਵਾ, ਤੇ ਹੁਣ ਇਹ ਮੰਗਾਂ ਕਿੱਦਾਂ ਦੀਆਂ ਧਰਨ ਡੇ ਨੇ? ਗੱਡੀ ਕਿੱਥੋਂ ਦੇਵਾਂਗੇ ਆਪਾਂ? ਅੱਗੇ ਤਾਂ ਮਾਂ ਅਰੇਂਜਮੈਂਟ ਵਿਆਹ ਦਾ ਕੀਤਾ ਵਾ, ਉਹਦੇ ਵਿੱਚ ਵੀ ਇਹਨਾਂ ਨੇ 100 ਅਦਲਾ ਬਦਲੀ ਕਰਾਤੀਆਂ ਨੇ। ਤੁਹਾਡੇ ਸਾਹਮਣੇ ਪਹਿਲਾਂ ਕੁਝ ਕਹਿੰਦੇ ਸੀ, ਮਗਰੋਂ ਇਹਦੀ ਵੀ ਮਿਲਣੀ ਕਰਾਉਣੀ ਆ, ਉਹ ਚਾਚਾ ਜੀ ਨੂੰ ਮਨਾਇਆ।
ਪੈਲਸ ਦਾ ਵੀ ਸਾਈ ਬੁੱਕ ਕਰਾਈ, ਸਾਰਾ ਖਰਚਾ ਤੇ ਅੱਗੇ ਨਾ ਕਰਾਤਾ ਵਾ, ਰਹਿੰਦੀ ਖੁੰਦਾ ਹੁਣ ਆਹ ਨਵਾਂ ਇਹਨਾਂ ਕੰਮ ਕਰਤਾ ਵਾ। ਤੁਹਾਡੇ ਕੋਲ ਕਿਹਾ ਨਹੀਂ ਜਾਂਦਾ ਕੋਈ ਮੰਮੀ?
ਤੈਨੂੰ ਕੀ ਵੀ ਮੈਂ ਕਿਹਾ ਨਹੀਂ ਉਹਨਾਂ ਨੂੰ? ਮੈਂ ਉਹਨਾਂ ਨਾਲ ਬਥੇਰਾ ਸਿਰ ਖਪਾਇਆ ਈ। ਮੈਂ ਕਿਹਾ ਗੱਡੀ ਤੁਹਾਡੇ ਘਰ ਹੈਗੀ, ਚੰਗੇ ਭਲੇ ਤੁਸੀਂ ਹੈਗੇ ਜੇ। ਤੇ ਅਗਲੀ ਆਂਦੀ ਆ ਕਿ ਰਿਸ਼ਤਾ ਨਹੀਂ ਲੈਣਾ, ਫਿਰ ਅਸੀਂ ਰਿਸ਼ਤਾ ਰਹਿਣ ਦੋ।
ਮੰਮੀ, ਇਦਾਂ ਕਿੱਦਾਂ ਰਿਸ਼ਤਾ ਨਹੀਂ ਲੈਣਾ ਹੈਗਾ? ਇਹ ਕੋਈ ਗਾਜਰ ਮੂਲੀ ਦਾ ਕੰਮ ਆ ਵੀ ਇਧਰੋਂ ਕਦੀ ਹਾਂ ਕਰਤੀ, ਕਦੀ ਨਾ ਕਰਤੀ? ਸਾਡੀ ਵੀ ਧੀ ਧਿਆਣੀ ਆ, ਸਾਡੀ ਵੀ ਇੱਜ਼ਤ ਰੁਲਦੀ ਆ। ਪਹਿਲਾਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਆਪਾਂ ਉਦਾਂ ਹੀ ਮੰਨੀਆਂ ਨੇ। ਹੁਣ ਪੈਰ ਦੇ ਪੈਰ ਸਾਡੀ ਭੈਣ ਨੂੰ ਇਦਾਂ ਬਾਜ ਲਾ ਦੇਣਗੇ, ਕਹਿਣਗੇ ਵੀ ਰਿਸ਼ਤਾ ਛੱਡ ਦੋ, ਆਪਾਂ ਇਹ ਮੈਂ ਹੋਣ ਦਿੰਨੇ ਆ? ਤੁਹਾਡੇ ਕਹਿਣ ਤੇ ਮੈਂ ਸਾਰੀ ਗੱਲਾਂ ਮੰਨੀਆਂ ਨੇ। ਮੈਨੂੰ ਤਾਂ ਪਹਿਲਾਂ ਹੀ ਉਦੋਂ ਇਹਨਾਂ ਦਾ ਦਾਲ ਚ ਕਾਲਾ ਲੱਗਣ ਡਿਆ, ਜਦੋਂ ਕਦੀ ਐਦਾਂ ਨਹੀਂ ਤੇ ਐਦਾਂ ਨਹੀਂ, ਕਦੀ ਦੂਜੇ ਤੀਜੇ ਦਿਨ ਫੋਨ ਨਵਾਂ ਕਰ ਦਿੰਦੇ ਆ ਵੀ ਆਹ ਗੱਲ ਇੱਥੇ ਕਰ ਲਓ। ਐਦਾਂ ਵੀ ਕਦੀ ਹੁੰਦਾ ਹੈਗਾ ਵਾ?
ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਇਸ ਤਰ੍ਹਾਂ ਕਰਨੀ ਹੈ। ਮੈਂ ਤੇ ਬੜੇ ਚੰਗੇ ਸਮਝੇ ਵੀ ਇਹਨਾਂ ਦੇ ਘਰ ਸਰ
ਇਸ ਲਈ ਆਂਦੇ ਵੀ ਪਹਿਲਾਂ ਧੀ ਭੈਣ ਦਾ ਰਿਸ਼ਤਾ ਕਰਨ ਤੋਂ ਚੰਗੀ ਤਰ੍ਹਾਂ ਵੇਖ ਲੈ, ਜਾਂਚ ਲੈਣਾ ਚਾਹੀਦਾ ਵੀ ਕੱਲ ਨੂੰ ਉੱਥੇ ਸਾਰੀ ਉਮਰ ਕੱਢਣੀ ਆ, ਉਹ ਅੱਗੇ ਪਰਿਵਾਰ ਕਿੱਦਾਂ ਦਾ ਵਾ, ਖਾਨਦਾਨ ਕਿੱਦਾਂ ਦਾ ਵਾ, ਜਿਹੜੇ ਮੁੰਡੇ ਨਾਲ ਵਿਆਹੀ ਜਾਣੀ ਆ ਉਹ ਵੀ ਸਟੈਂਡ ਕਰਦਾ ਕਿ ਨਹੀਂ ਕਰਦਾ। ਸਾਰਾ ਕੁਝ ਟੱਬਰ ਤੇ ਥੋੜੀ ਗੱਲ ਨਿਬੜ ਜਾਂਦੀ ਹੈ।
ਲਵ, ਮੈਂ ਕਿਹੜਾ ਉਹਨਾਂ ਦੇ ਵਿੱਚ ਢਿੱਡ 'ਚ ਵੜ ਕੇ ਵੇਖ ਲਿਆ ਸੀ? ਮੈਨੂੰ ਕੀ ਪਤਾ ਸੀ? ਮਿਲ ਗਏ ਵਰਤੀ ਰਿਸ਼ਤੇਦਾਰਾਂ ਨਾਲ ਤੇ ਫੇਰ ਹੀ ਪਤਾ ਲੱਗਦਾ। ਤੇ ਨਾਲੇ ਉਦੋਂ ਤੂੰ ਵੀ ਮੈਨੂੰ ਕਿਹਾ ਸੀ ਕਿ ਮੰਮੀ, ਮੁੰਡੇ ਦਾ ਸੁਭਾਅ ਬੜਾ ਵਧੀਆ ਵਾ।
ਉਹ ਮੰਮੀ, ਮੈਂ ਤੇ ਇਹ ਵੇਖਿਆ ਵੀ ਚੱਲ ਮੁੰਡਾ ਪੜਿਆ ਲਿਖਿਆ ਵਾ, ਅੱਜ ਦੇ ਜ਼ਮਾਨੇ ਦਾ ਵਾ, ਵੀ ਉਹਨੂੰ ਸਾਰਾ ਪਤਾ ਵਾ ਬਹਿਣ ਖਲੋਣ ਦਾ ਕਿੱਦਾਂ ਨਹੀਂ ਕਿੱਦਾਂ। ਹੁਣ ਇਹ ਥੋੜਾ ਪਤਾ ਸੀ ਵੀ ਇਹ ਤਾਂ 50 ਸਾਲ ਦੀ ਸੋਚ ਨਾਲ ਵੀ ਮਾੜਾ ਪਿਛਲੀ ਨਾਲ। ਅੱਜ ਕੱਲ ਤੇ ਤਾਂ ਅਨਪੜ੍ਹ ਨਹੀਂ ਕਰਦੇ, ਉਹ ਵੀ ਕਿਸੇ ਦੀ ਧੀ ਭੈਣ ਦੀ ਇੱਜ਼ਤ ਤੇ ਅਗਲੇ ਪਰਿਵਾਰ ਦੀ ਸੋਚਦੇ ਆ ਵੀ ਕਿਸੇ ਤੇ ਕੋਈ ਆਂਚ ਨਾ ਆਵੇ, ਪਰ ਇਹਨਾਂ ਨੇ ਤਾਂ ਹੱਦੋਂ ਲਾਹਨਤ ਕਰਤੀ ਆ।
ਲਵ, ਤੂੰ ਤੇ ਐਵੇਂ ਮੇਰੇ ਦੁਆਲੇ ਹੋਈ ਜਾਨਾ। ਮੈਂ ਮਾੜਾ ਕੀ ਕੀਤਾ ਸੀ? ਮੈਂ ਤਾਂ ਆਪਣੇ ਵੱਲੋਂ ਚੰਗਾ ਕੀਤਾ ਨਹੀਂ ਵੀ ਚੰਗੇ ਘਰ ਕੁੜੀ ਚਲ ਜੂਗੀ, ਤੇ ਤੂੰ ਐਵੇਂ ਖਪੀ ਜਾਣ ਡਿਆ। ਚੱਲ ਉੱਠ, ਤੇਰੇ ਚਾਚੇ ਨਾਲ ਸਲਾਹ ਕਰਕੇ ਆਈਏ।
ਚਲੋ ਫਿਰ ਮੰਮੀ, ਹੁਣ ਚਾਚਾ ਜੀ ਨੂੰ ਕਿਹੜੇ
ਸਲਾਹ ਕਰਨ ਲੱਗੇ?
ਤੂੰ ਵੀ ਆ ਜਾ ਉੱਥੇ, ਤੈਨੂੰ ਵੀ ਲੱਗ ਜੂ ਪਤਾ ਕਿਹੜੀ ਸਲਾਹ ਕਰਨੀ ਹੈ।
ਮੈਨੂੰ ਤਾਂ ਮੰਮੀ ਇਹ ਆਉਣ ਡਿਆ ਵਾ ਵੀ ਚਾਚਾ ਜੀ ਨੂੰ ਕਿਹੜੇ ਮੂੰਹ ਨਾਲ ਜਾ ਕੇ ਆ ਦੱਸਾਂਗੇ ਕਿ ਆਹ ਕੁਝ ਕਹਿਣ ਡਿਆ ਹੁਣ।
ਚੱਲ ਫਿਰ ਹੁਣ ਕਰਨਾ ਵੀ ਕੀ ਆ।
ਦੀ ਤੁਸੀਂ ਸੋਚਿਆ ਵਾ ਤੁਸੀਂ ਤਿਆਰ ਕਿੱਥੋਂ ਹੋਣਾ?
ਸੋਚਣਾ ਸਾਹਮਣੇ ਦੇ ਵਿੱਚ ਕੀ ਹੈ, ਜਿਹੜੇ ਮਰਜ਼ੀ ਪਾਰਲਰ ਕੋਲ ਚਲ ਜਾਂਗੇ ਤਾਂ ਤਿਆਰ ਤਾਂ ਇਹਨਾਂ ਨੇ ਸੇਮ ਹੀ ਕਰਨਾ ਵਾ।
ਪਰ ਫਿਰ ਵੀ ਫਰਕ ਤੇ ਹੁੰਦਾ ਹੀ ਆ ਨਾ। ਕਈ ਹਲਕਾ ਜਿਹਾ ਮੇਕਅਪ ਕਰ ਦਿੰਦੀਆਂ ਤੇ ਉੱਤੇ ਉੱਤੇ ਝਾਕਦਾ ਰਹਿੰਦਾ ਸਾਰੇ ਵਿਆਹ ਵਿੱਚ, ਤੇ ਕਈ ਬੜਾ ਵਧੀਆ ਕਰਦੀਆਂ ਨੇ।
ਆਹੋ, ਇਹ ਤੇ ਗੱਲ ਹੈਗੀ ਆ, ਪਰ ਤੈਨੂੰ ਪਤਾ ਹੀ ਆ ਆਪਾਂ ਜਿਨ੍ਹਾਂ ਕੋਲ ਜਾਂਦੇ ਹੁੰਦੇ ਆ, ਉਹ ਵਧੀਆ ਹੀ ਕਰਦੇ ਨੇ, ਤੇ ਉੱਥੋਂ ਹੀ ਕਰਵਾ ਲਾਂਗੇ।
ਉੱਥੋਂ ਤੇ ਆਪਾਂ ਸਿਰਫ ਥਰੈਡਿੰਗ ਹੀ ਕਰਾਉਂਦੇ ਹੁੰਦੇ ਆ, ਪਰ ਹੁਣ ਸਾਰੇ ਤਿਆਰ ਹੋਣ ਦੀ ਗੱਲ ਆ ਨਾ। ਆਹ ਵੇਖੋ ਹਾਂ, ਮੈਂ ਵੇਖਣ ਡਈ ਹਾਂ, ਇਹ ਫਤਿਹਗੜ੍ਹ ਹੀ ਆ ਇਹਨਾਂ ਦਾ ਸਲੂਨ, ਤੇ ਅਸੀਂ ਇਹਨਾਂ ਕੋਲ ਚਲ ਜਾਂਦੇ ਆ।
ਕਿੱਦਾਂ ਦਾ ਕੀਤਾ ਮੇਕਅਪ ਇਹਨਾਂ ਨੇ?
ਨਾਲੇ ਨਾ ਹਾਂ, ਆਹ ਦੇਖ ਲਓ। ਨਾਲੇ ਆਪਾਂ ਰੇਟ ਦਾ ਪਤਾ ਕਰਾਵਾਂਗੇ ਕਿ ਉਹ 2 ਦਿਨ ਦਾ ਤਿਆਰ ਕਰਨ ਦਾ ਕੀ ਲੈਣਗੇ। ਨਾਲੇ ਆਪਣੀ ਸਕਿਨ ਵੇਖ ਲਓ, ਤੁਸੀਂ ਕਹਿੰਦੇ ਹੋ ਨਾ ਕਿ ਉੱਥੇ ਹੀ ਜਾਣਾ, ਉੱਥੇ ਹੀ ਜਾਣਾ, ਤੇ ਆਹ ਕਿੰਨੇ ਪਿੰਪਲ ਹੋ ਗਏ ਨੇ।
ਇਹ ਤੇ ਸਮਣ ਉਦਾਂ ਹੀ ਹੋ ਗਏ ਨੇ, ਕੋਈ ਗੱਲ ਨਹੀਂ।
ਉਦਾਂ ਨਹੀਂ ਹੁੰਦੇ। ਕਈ ਵਾਰੀ ਕੋਈ ਵੀ ਸਾਨੂੰ ਰਿਐਕਸ਼ਨ ਕਰ ਜਾਂਦਾ ਵਾ, ਕਈ ਕੁਛ ਤੇ ਉਹ ਫੇਸ ਤੇ ਲਾ ਦਿੰਦੀਆਂ ਨੇ। ਅਸੀਂ ਉਹਨਾਂ ਨੂੰ ਕਹਿਣਾ ਬਿਲਕੁਲ ਸਿੰਪਲ ਕਰਿਓ ਤੇ ਓਵਰ ਨਾ ਲੱਗੇ, ਇਹੋ ਜਿਹਾ ਕੁਛ ਕਰਨਾ ਵਾ।
ਤੇ ਪਰ ਸਮਣ, ਆ ਜਿਹੜੀ ਤੂੰ ਮੈਨੂੰ ਫੋਟੋ ਵਿਖਾਉਂਦੀ ਜੀ ਤੇ ਫਿੱਕਾ ਫਿੱਕਾ ਜਿਹਾ ਨਹੀਂ ਲੱਗਣ ਡਿਆ ਹੈਗਾ? ਮੇਕਅਪ ਉਦਾਂ ਵਧੀਆ ਲੱਗਣ ਡਿਆ, ਪਰ ਮੈਨੂੰ ਲਿਪ ਸ਼ੇਡ ਜ਼ਿਆਦਾ ਹੀ ਉਹ ਫਿੱਕੀ ਜੀ ਲੱਗਣ ਦੀ।
ਤੇ ਅਸੀਂ ਉਹਨਾਂ ਕੋਲ ਜ਼ਰੂਰੀ ਲਿਪ ਸ਼ੇਡ ਫਿੱਕੀ ਜਿਹੀ ਲਵਾਉਣੀ? ਜਿੱਦਾਂ ਤੁਹਾਨੂੰ ਪਸੰਦ ਉਦਾਂ ਦੀ ਲਾ ਦੇਣਗੇ, ਪਰ ਫੇਸ ਜਿਹੜਾ ਵਾ, ਮੇਨ ਗੱਲ ਫੇਸ ਦੀ ਆ ਵੀ ਫੇਸ ਤੇ ਮੇਕਅਪ ਨਾ ਓਵਰ ਹੋਵੇ।
ਚੱਲ ਫਿਰ ਤੂੰ ਨਾ ਇੱਕ ਵਾਰੀ ਇਹਨਾਂ ਨਾਲ ਗੱਲ ਕਰਕੇ ਵੇਖ ਲਾ ਹਾਂ, ਆ ਇੰਸਟਾ ਤੇ ਉਹਨਾਂ ਨਾਲ ਮੈਸੇਜ ਤੇ ਗੱਲ ਕਰ ਤੇ ਨਾਲੇ ਸਕਿਨ ਵੱਲੋਂ ਵੀ ਪੁੱਛ ਲਈ ਉਹਨਾਂ ਨੂੰ ਵੀ ਇਦਾਂ ਇਦਾਂ ਹੋਇਆ ਵਾ।
ਮੈਂ ਇਹਨਾਂ ਦਾ ਸਕਰੀਨਸ਼ਾਟ ਲੈ ਲੈਣੀ। ਇਹਨਾਂ ਨੇ ਨੰਬਰ ਦਿੱਤਾ ਵਾ, ਮੈਂ ਸਕਰੀਨਸ਼ਾਟ ਖਿੱਚ ਲੈਣੀ ਤੇ ਬਾਅਦ ਚ ਫੋਨ ਲਾ ਲਾਂਗੀ। ਤੇ ਹਾਂ,
ਹਾਂ ਚਲ ਫਿਰ ਕਰ ਲਾ ਗੱਲ ਉਹਨਾਂ ਨਾਲ ਤੇ ਨਾਲੇ ਸਕਿਨ ਵੱਲੋਂ ਪੁੱਛ ਲਈ ਵੀ ਇਦਾਂ ਇਦਾਂ ਹੀ ਕਰਵਾਇਆ ਸੀ ਕਿਤੇ ਹਨਾ ਫੇਸ਼ੀਅਲ ਤੇ ਉਹਦੇ ਨਾਲ ਸਾਰੇ ਪਿੰਪਲ ਹੋ ਗਏ ਨੇ।
ਸਾਰਾ ਪਿੰਪਲ ਹੋ ਗਏ ਤੇ ਇਹ ਵੀ ਤੁਹਾਨੂੰ ਦੱਸਣਗੇ ਹੀ ਕੁਛ ਨਾ ਕੁਛ। ਹਾਂ, ਕਰਨ।
ਆਹੋ, ਕੁਝ ਨਾ ਕੁਝ ਹੱਲ ਕਰਨਗੇ ਹੀ, ਜੇ ਇੰਨਾ ਵੱਡਾ ਸਲੂਨ ਆ ਉਹਨਾਂ ਦਾ ਤੇ ਇੰਨੀ ਕੁ ਤੇ ਨੌਲੇਜ ਹੋਊਗੀ ਉਹਨਾਂ ਨੂੰ।
ਹੂੰ ਹੂੰ ਹਾਂ, ਨਾਲੇ ਦੀਦੀ ਉਹਨਾਂ ਕੋਲ ਨਾ ਲਹਿੰਗੇ ਵੀ ਹੈਗੇ ਜੇ, ਤੇ ਅਸੀਂ ਫੋਨ ਕਰਨ ਨਾਲੋਂ ਇਹ ਨਹੀਂ ਚੰਗਾ ਕਿ ਆਪ ਹੀ ਜਾ ਕੇ ਉੱਥੇ ਹੋਈਏ, ਨਾਲੇ ਵੇਖ ਆਵਾਂਗੇ, ਜਿਹੜਾ ਤੁਹਾਨੂੰ ਕੋਈ ਲਹਿੰਗਾ ਪਸੰਦ ਆਊਗਾ ਉਹਦਾ ਰੈਂਟ ਪੁੱਛ ਆਵਾਂਗੇ ਤੇ ਨਾਲੇ ਇੱਕ ਦੋ ਸਲੂਨ ਹੋਰ ਵੇਖ ਆਵਾਂਗੇ, ਜਿਹੜਾ ਵੀ ਸਾਨੂੰ ਬੈਸਟ ਲੱਗੇਗਾ ਉਹ ਅਸੀਂ ਕਰ ਲਾਂਗੇ।
ਹਾਂ ਚੱਲ ਕੋਈ ਗੱਲ ਨਹੀਂ, ਇਦਾਂ ਹੀ ਕਰ ਲਾਂਗੇ ਫਿਰ।
ਹਾਂ, ਫਿਰ ਅਸੀਂ ਸਵੇਰੇ ਜਾਵਾਂਗੇ।
ਹਾਂ ਚੱਲ ਇੰਝ ਹੀ ਕਰ ਲਾਂਗੇ।
ਚਾਚਾ ਜੀ ਲੰਮੇ ਪਏ ਜੇ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਹਾਂ ਵਧੀਆ, ਆ ਕੁਰਸੀ ਫੜ ਲੈ ਮੈਨੂੰ।
ਲਵਲੀ, ਸਤਿ ਸ਼੍ਰੀ ਅਕਾਲ।
ਮੈਂ ਸਤਿ ਸ੍ਰੀ ਅਕਾਲ। ਕੀ ਗੱਲ ਲੰਮੇ ਪਏ?
ਹੋਰ ਸੁਣਾਓ?
ਅੱਜ ਵਿਹਲੇ ਹੀ ਹਾਂ ਤੇ ਮੈਂ ਕਿਹਾ ਚੱਲ ਰੈਸਟ ਕਰ ਲੈਨੇ 10 ਮਿੰਟ। ਕੀ ਗੱਲ ਆ, ਸਾਰਾ ਪਰਿਵਾਰ ਆ ਗਿਆ ਅੱਜ?
ਪਰਿਵਾਰ ਨੂੰ
ਚਾਚਾ ਜੀ, ਆ ਨਹੀਂ ਸਕਦੇ ਆਪਾਂ?
ਨਹੀਂ ਪੁੱਤ ਜੀ, ਸਦਕੇ ਆਓ। ਮੈਂ ਕਿਤੋਂ ਮਨਾ ਕੀਤਾ? ਮੈਂ ਉਤਰਾ ਕੇ ਕਦੀ ਆਏ ਨਹੀਂ ਇਕੱਠੇ, ਅੱਜ ਸਾਰੇ ਇਕੱਠੇ ਹੀ ਆਏ ਆ।
ਮੈਂ ਕਹਿਣ ਡਈ ਚੱਲ ਸਾਰੇ ਜਾਣੇ ਜਾਂਦੇ ਆ ਤੇ ਇਹਨਾਂ ਕੋਈ ਸਲਾਹ ਕਰਨੀ ਸੀ ਤੁਹਾਡੇ ਨਾਲ।
ਦੱਸ ਲਾ ਕੀ ਗੱਲ ਹੋਈ?
ਚਾਚਾ ਜੀ ਗੱਲ ਹੀ ਇਦਾਂ ਦੀ ਬਣ ਗਈ ਆ ਵੀ ਬਸ ਜੋ ਕੁਝ ਹੋਇਆ ਵਾ ਸਮਝ ਨਹੀਂ ਆਉਣ ਡਿਆ ਵੀ ਉਹਦਾ ਕੀ, ਤੁਹਾਨੂੰ ਕਿੱਥੋਂ ਸ਼ੁਰੂ ਕਰਾਂ ਤੇ ਕੀ ਦੱਸਾਂ। ਮੈਂ ਤੇ ਲੰਮੇ ਪਿਆ ਹਾਂ ਘਰੇ ਤੇ ਮੰਮੀ ਨੂੰ ਕਿਤੇ ਫੋਨ ਆਇਆ ਵਾ ਨਵਦੀਪ ਦੇ ਸਹੁਰਿਆਂ ਦਾ, ਤੇ ਉਹਨਾਂ ਨੇ ਫੋਨ ਤੇ ਪੁੱਠੀ ਜੀ ਮੰਗ ਮੰਗੀ ਆ।
ਹੋਈ ਕੀ ਆ ਗੱਲ? ਠੀਕ ਆ। ਕੀ ਮੰਗ ਲਿਆ?
ਮੰਗਣਾ ਕੀ ਸੀ, ਉਹ ਆਂਦੇ ਸੀ ਵੀ ਸਾਨੂੰ ਗੱਡੀ ਚਾਹੀਦੀ ਆ, ਤੇ ਮੈਂ ਤੇ ਸਗੋਂ ਆਪ ਬੜੇ ਸੋਚਾਂ ਜੀਆਂ 'ਚ ਪੈ ਗਈ ਹਾਂ। ਤੇ ਉਹ ਮੈਂ ਲਵ ਨੂੰ ਦੱਸਿਆ, ਲਵ ਖਪਣ ਹੀ ਡੈ ਪਿਆ ਸੀ।
ਮੰਮੀ, ਕੀ ਕਹਿਣ ਡਏ ਹੋ? ਲਵ, ਤੁਸੀਂ ਆਹ ਸਲਾਹ ਕਰਨ ਆਏ ਹੋ? ਮੈਨੂੰ ਤੁਸੀਂ ਇੱਕ ਵਾਰੀ ਵੀ ਨਹੀਂ ਦੱਸਿਆ। ਤੁਹਾਨੂੰ ਮੈਂ ਪੁੱਛਦੀ ਆਈ ਆ, ਤੁਸੀਂ ਮੈਨੂੰ ਘਰੇ ਦੱਸ ਦਿੰਦੇ। ਆਹ ਕੋਈ ਚੰਗੀ ਗੱਲ ਉਹਨਾਂ ਵਾਸਤੇ?
ਗੁਰਲੀਨ ਨਾ ਹੌਸਲੇ ਨਾਲ ਗੱਲ ਕਰੋ ਜਿਹੜੀ ਕਰਨੀ ਹੈ।
ਨਾਲੇ ਲਵ, ਤੈਨੂੰ ਆਪਣਾ ਸਾਰਾ ਪਤਾ ਆ, ਅਸੀਂ ਗੱਡੀ ਕਿੱਥੋਂ ਦੇ ਲੈਣੀ ਆ ਯਾਰ?
ਚਾਚਾ ਜੀ ਮੈਂ ਤੇ ਤੁਹਾਡੇ ਤੋਂ ਇਲਾਵਾ ਪਹਿਲਾਂ ਮੈਂ ਤੁਹਾਨੂੰ ਦੱਸਣ ਡਿਆ ਵੀ ਮੈਨੂੰ ਤੇ ਜ਼ਮੀਨ ਨਹੀਂ ਵੇਲ ਦੇਣ ਡਈ ਹੈਗੀ ਗੱਲ ਸੁਣ ਕੇ ਵੀ ਕਿਹੜੇ ਮੂੰਹ ਨਾਲ ਤੁਹਾਨੂੰ ਇਹ ਗੱਲ ਕਹੀਏ ਜਾ ਕੇ।
ਤੁਹਾਨੂੰ ਤੁਹਾਨੂੰ ਪਤਾ ਆ, ਜਿੱਦਣ ਕੰਮ ਸ਼ੁਰੂ ਕੀਤਾ ਉਦਣ ਭਾਬੀ ਕੋਲੋਂ ਪੈਸੇ ਲੈ ਕੇ ਕੀਤਾ ਆ, ਤੇ ਹੁਣ ਮੈਂ ਗੱਡੀ ਉਹ ਅੱਗੇ ਕਿੱਥੋਂ ਕਰ ਲਾਂ ਦੇ?
ਦੇਣ ਕਿਹੜੇ ਰਹਿ ਗਏ ਇਹ ਵਿੱਚ?
ਮੰਮੀ ਜੀ, ਆਹ ਗੱਲ ਹੈ ਨਾ ਵੀ ਗੱਡੀ ਮੰਗਦੇ ਆ ਤੇ ਨਾ ਕਰ ਦੋ ਰਿਸ਼ਤੇ ਨੂੰ। ਅਸੀਂ ਨਹੀਂ ਉੱਥੇ ਕਰਨਾ ਹੈਗਾ। ਜਿਹੜੇ ਹੁਣੇ ਏਦਾਂ ਕਰਨ ਦੇ ਆ ਤੇ ਕੱਲ ਨੂੰ ਸਾਡੀ ਧੀ ਉਧਰ ਵਿਆਹੀ ਜਾਏਗੀ, ਫੇਰ ਕੀ ਕਰਨਗੇ ਉਹ?
ਉਹ ਗੁਰਲੀਨ ਪੁੱਤ, ਜੇ ਅੱਜ ਅਸੀਂ ਜਵਾਬ ਦੇ ਦਿੰਨੇ ਆ ਨਾ, ਗਲਤੀ ਮੁੰਡੇ ਵਾਲਿਆਂ ਦੀ ਕੋਈ ਨਹੀਂ ਨਿਕਲਣੀ। ਉਹਨਾਂ ਕਹਿਣਾ ਪਤਾ ਨਹੀਂ ਕੁੜੀ 'ਚ ਕੀ ਗਲਤੀ ਹੈ ਜਿਹੜਾ ਜਵਾਬ ਹੋ ਗਿਆ। ਇੱਥੇ ਜੀਣ ਨਹੀਂ ਦੇਣਾ ਪਿੰਡ ਵਾਲਿਆਂ ਨੇ ਤੇ।
ਪਰ ਚਾਚਾ ਜੀ, ਏਦਾਂ ਚੰਗੇ ਲੱਗੀਦਾ? ਪਹਿਲਾਂ ਕੀ ਆਂਦੇ, ਸਾਨੂੰ ਕੱਲੀ ਧੀ ਚਾਹੀਦੀ ਆ।
ਉਹ ਤਾਂ ਤੇਰੀ ਗੱਲ ਮੈਂ ਮੰਨਦਾ ਆ। ਹੁਣ ਅੱਜ ਮੈਂ ਇਹਨੂੰ ਦਊਂਗਾ ਤੇ ਕੱਲ ਨੂੰ ਦੂਜੀ ਵਿਆਹੁਣ ਵਾਲੀ ਆ, ਫਿਰ ਉਹ ਕਹੂਗੀ ਮੈਨੂੰ ਵੀ ਚਾਹੀਦੀ ਆ।
ਇਹੋ ਤੇ ਮੈਂ ਕਹਿਣ ਡਈ ਆ।
ਗੁਰਲੀਨ, ਆਪਾਂ ਇੱਥੇ ਸਲਾਹ ਕਰਨ ਆਏ ਆ, ਲੜਨ ਨਹੀਂ ਆਏ। ਤੁਸੀਂ ਤੇ ਆਪਣੇ ਹੀ ਰੌਲਾ ਪਾ ਕੇ ਬਹਿ ਗਏ ਜੇ।
ਨਾਲੇ ਗੁਰਲੀਨ, ਇਦਾਂ ਨਹੀਂ ਹੁੰਦਾ ਹੈਗਾ ਜਿੱਦਾਂ ਤੂੰ ਕਹਿਣ ਡਈ ਹੈ। ਇਦਾਂ ਮੰਨ ਲਓ ਅੱਧਿਆਂ ਨੇ ਉਹਨਾਂ ਨੂੰ ਗਲਤ, ਅੱਧਿਆਂ ਤੋਂ ਵੱਧ ਸਾਨੂੰ ਕਹਿਣਾ ਵਾ। ਆਂਢ ਗੁਆਂਢ ਨੇ ਤੇ ਪਿੰਡ ਨੇ ਕਹਿਣਾ ਵੀ ਉਦਾਂ ਕਹਿਣ ਡੇ ਵੀ ਮੁੰਡਾ ਅੱਗੇ ਅੱਗੇ ਸਾਰਾ ਕੁਝ ਭਤੀਆ ਕਰਨ ਡਿਆ ਵਾ, ਤੇ ਹੁਣ ਗੱਲ ਗੱਡੀ ਦੀ ਆਈ ਆ, ਤੇ ਫੇਰ ਕੀ ਜੇ ਦੇ ਦਿੰਦਾ ਤੇ? ਜੇ ਭੈਣਾਂ ਹੀ ਬਣਾਈਆਂ ਸੀ ਤੇ ਨਿਭ ਕੇ ਦੱਸਦਾ, ਚੰਗੇ ਨਹੀਂ ਲੱਗਦਾ।
ਲਵ, ਜਿੱਦਣ ਅਸੀਂ ਰਿਸ਼ਤਾ ਕੀਤਾ ਸੀ, ਤੈਨੂੰ ਚੇਤਾ ਹੋਣਾ ਆ, ਤੈਨੂੰ ਮੈਂ ਕਿਹਾ ਸੀ ਕਿ ਇਹਨਾਂ ਨੂੰ ਫੋਨ ਕਰ ਲੈ, ਕੋਈ ਡਿਮਾਂਡ ਤੇ ਨਹੀਂ ਹੈਗੀ। ਉਹ ਕਹਿੰਦੇ ਸਾਡੀ ਕੋਈ ਡਿਮਾਂਡ ਨਹੀਂ, ਸਾਨੂੰ ਕੁੜੀ ਕੁੜੀ ਚਾਹੀਦੀ ਆ।
ਚਾਚਾ ਜੀ, ਅਸੀਂ ਤਾਂ ਉਹਨਾਂ ਗੱਲਾਂ ਸਾਰੀਆਂ ਉਤਰੇ ਆ। ਜਿੱਦਾਂ ਤੁਸੀਂ ਮੈਨੂੰ ਕਹਿੰਦੇ ਰਹੇ ਜੇ, ਉਦਾਂ ਮੈਂ ਮੰਮੀ ਨੂੰ ਕਹਿੰਦਾ ਰਿਹਾ ਤੇ ਮੰਮੀ ਦੀ ਉਹਨਾਂ ਨਾਲ ਪੈਰ ਪੈਰ ਤੇ ਗੱਲ ਹੁੰਦੀ ਰਹੀ ਆ। ਪਰ ਇਹ ਥੋੜਾ ਪਤਾ ਸੀ ਵੀ ਅਗਲੇ ਦੇ ਮਨ 'ਚ ਹੁਣ ਕੀ ਬਾਲ ਚੱਲਣ ਡੇ ਆ। ਆ ਵੇਖ ਲਓ, ਮੁੰਡਾ ਉਦਣ ਤੁਸੀਂ ਵੀ ਗੱਲਾਂ ਬਾਤਾਂ ਨਾਲ ਕੀਤੀਆਂ ਸੀ, ਕਿਤੇ ਲੱਗਦਾ ਸੀ ਵੀ ਇਦਾਂ ਦਾ ਹੈਗਾ ਵਾ? ਕਿੱਡੀਆਂ ਸੱਚੀਆਂ ਸੁੱਚੀਆਂ ਗੱਲਾਂ ਕਰਦਾ ਸੀ ਵੀ ਕਿਸੇ ਦੇ ਦਿੱਤਿਆਂ ਘਰ ਨਹੀਂ ਪੂਰੀ ਨਹੀਂ ਪੈਂਦੀ ਹੈਗੀ, ਰੱਜੀ ਦਾ ਨਹੀਂ ਆ। ਤੇ ਹੁਣ ਉਹਨੂੰ ਬੰਦਾ ਪੁੱਛਣ ਵਾਲਾ ਹੋਵੇ ਬਿਠਾ ਕੇ ਵੀ ਉਦੋਂ ਕਿਹੜੀ ਜ਼ਬਾਨ ਨਾਲ ਗੱਲਾਂ ਕਰਦਾ ਹੋਇਆ।
ਲਵ ਜੀ, ਇਹ ਗੱਲ ਹੈ ਨਾ ਤਾਂ ਮੰਮੀ ਆਪਾਂ ਦੇ ਦੇਣੇ ਆ ਗੱਡੀ। ਕੱਲ ਨੂੰ ਇਹ ਆ ਵੀ ਨਵ ਨਾਲ ਨਹੀਂ ਕੋਈ ਗੱਲਬਾਤ ਹੋਣੀ ਚਾਹੀਦੀ। ਜੇ ਮੰਮੀ ਦਾਜ ਨਾਲ ਨਵ ਦਾ ਘਰ ਵਸਦਾ ਨਾ ਤੇ ਕੋਈ ਗੱਲ ਨਹੀਂ, ਅਸੀਂ ਔਖੇ ਹੋ ਕੇ ਉਹ ਵੀ ਦੇ ਦਾਂਗੇ। ਪਰ ਤੁਸੀਂ ਇਸ ਚੀਜ਼ ਦੀ ਗਾਰੰਟੀ ਚੁੱਕਦੇ ਹੋ ਵੀ ਕੱਲ ਨੂੰ ਉਹ ਨਵ ਨੂੰ ਤੰਗ ਨਾ ਕਰਨਗੇ?
ਜ਼ਿੰਮੇਵਾਰੀਆਂ ਤੇ ਆਪਣੀਆਂ ਨਹੀਂ ਚੁੱਕੀਆਂ ਜਾਂਦੀਆਂ ਤੇ ਉਹਦੀ ਮੈਂ ਕੀ ਚੁੱਕਣੀ ਆ?
ਪਰ ਭਾਬੀ, ਇੱਕ ਚੀਜ਼ ਹੈਗੀ ਆ, ਗਲਤੀ ਤੇਰੀ। ਮੈਂ ਕੁੜੀ ਦਾ ਕਿਤੇ ਸਾਲ ਡੇਢ ਸਾਲ ਦੋ ਵਿਆਹ ਨਹੀਂ ਕਰਨਾ। ਤੂੰ ਆ ਇੱਕ ਜੀ ਵੀਡੀਓ ਮੈਨੂੰ ਦਿਖਾ ਕੇ ਕੁੜੀ ਦੀ ਝੂਠੀ, ਤੇ ਤੂੰ ਮੇਰੀ ਕੁੜੀ ਦਾ ਵਿਆਹ ਕਰਤਾ, ਜ਼ਿੰਦਗੀ ਖਰਾਬ ਕਰਕੇ ਰੱਖਤੀ ਤੂੰ ਉਹਦੀ। ਹਲੇ ਭਾਬੀ ਮੈਂ ਕੁੜੀ ਦਾ 4 ਸਾਲ ਵਿਆਹ ਨਹੀਂ ਕਰਨਾ, ਤੇਰੇ ਪਿੱਛੇ ਲੱਗ ਕੇ ਮੈਂ ਰਿਸ਼ਤੇ ਨੂੰ ਮੰਨ ਗਿਆ, ਨਹੀਂ ਤੇ ਕੁੜੀਆਂ ਨੂੰ ਮੈਂ ਪੜ੍ਹਾ ਲਿਖਾ ਕੇ ਕਿਤੇ ਨੌਕਰੀ ਤੇ ਲਵਾਉਣਾ ਸੀ। ਇਹ ਤੈਨੂੰ ਵੀ ਪਤਾ ਲੱਗ ਗਿਆ ਕਿ ਮੈਂ ਕਿਤਨਾ ਕੁੜੀਆਂ ਪਾਲੀਆਂ ਉਹਨਾਂ ਦੀ ਮਾਂ ਦੇ ਜਾਣ ਪਿੱਛੋਂ।
ਤੇ ਚੱਲ ਹੁਣ ਮੇਰੇ ਦੁਆਲੇ ਕੀ ਹੋਈ ਜਾਂਦਾ ਵਾ? ਜੇ ਨਹੀਂ ਤੇ ਮੈਂ ਹੁਣੇ ਜਵਾਬ ਦੇ ਦਿੰਨੀ ਆ ਰਿਸ਼ਤੇ ਦਾ ਉਹਨਾਂ ਨੂੰ। ਮੈਂ ਤੁਹਾਡੇ ਕੋਲ ਕੁਛ ਲੈ ਤੇ ਨਹੀਂ ਨਾ ਲਿਆ, ਕੁਛ ਦਿੱਤਾ ਹੀ ਆ।
ਮੰਮੀ।
ਵੇਖ ਲੈ ਲਵ, ਭਾਬੀ ਕਿੱਦਾਂ ਦੀ ਗੱਲ ਕਰ ਗਈ ਆ। ਮੈਂ ਜੇ ਤੁਹਾਡੇ ਕੋਲ ਕੋਈ ਲਿਆ ਲਿਆ ਹੋਇਆ ਤੇ ਮੈਂ ਤੁਹਾਡਾ ਪੁੱਤ ਕੱਲਾ ਕੱਲਾ ਪੈਸਾ ਮੋੜੂੰਗਾ, ਮੈਂ ਰੱਖ ਥੋੜੇ ਲੈਣੇ ਆ।
ਉਹ ਚਾਚਾ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਬਾਕੀ ਮੰਮੀ ਦਾ ਤੁਸੀਂ ਸੁਭਾਅ ਜਾਣਦੇ ਜੇ ਵੀ ਉਹ ਹਮੇਸ਼ਾ ਤੱਤੇ ਘਾਹ 'ਚ ਹੀ ਰਹਿੰਦੇ ਆ, ਥੋੜੀ ਜਿਹੀ ਹੌਸਲੇ ਨਾਲ ਗੱਲ ਘੱਟ ਸੁਣਦੇ ਉਹਨਾਂ ਦਾ।
ਪਰ ਤੈਨੂੰ ਆਪ ਹੀ ਪਤਾ, ਵੇਖ ਲੈ, ਮੇਰੀ ਕੁੜੀਆਂ ਦੀ ਜ਼ਿੰਦਗੀ ਖਰਾਬ ਕਰਨ 'ਚ ਸਾਰਾ ਤਾਂ ਭਾਬੀ ਦਾ ਹੱਥ ਆ।
ਚਾਚਾ ਜੀ, ਉਹ ਤਾਂ ਮੈਂ ਸਮਝਦਾ, ਮੈਨੂੰ ਆਪਣੇ ਆਪ 'ਚ ਹੀ ਨਮੋਸ਼ੀ ਆ ਵੀ ਸਾਡੀ ਮੰਮੀ ਕਰਕੇ ਆਹ ਕੁਝ ਹੋ ਗਿਆ, ਕਿਉਂਕਿ ਜਿੱਦਾਂ ਮਰਜ਼ੀ ਆ ਵਿਚੋਲੇ ਤੇ ਉਹੀ ਨੇ ਨਾ। ਕਹਿਣਾ ਤਾਂ ਹੁਣ ਵਿਚੋਲਿਆਂ ਨੂੰ ਹੀ ਆ ਜਿਹਨੇ ਗੱਲ ਸ਼ੁਰੂ ਕੀਤੀ ਹੈ।
ਬਿਲਕੁਲ।
ਚਾਚਾ ਜੀ, ਤੁਸੀਂ ਇਹ ਦੱਸੋ ਹੁਣ ਵੀ ਕਰਨਾ ਕੀ ਆ ਆਪਾਂ?
ਕਰਨਾ ਕੀ ਆ ਲਵ, ਰਿਸ਼ਤਾ ਤੇ ਕਰਨਾ ਅਸੀਂ, ਕਿਉਂਕਿ ਅਸੀਂ ਜੇ ਰਿਸ਼ਤਾ ਤੋੜਦੇ ਆ ਨਾ, ਕੱਲ ਨੂੰ ਅਸੀਂ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਰਹਿਣਾ। ਜੇ ਮੇਰੀ ਜਿੰਨੀ ਬੇਇੱਜ਼ਤੀ, ਬੇਇੱਜ਼ਤੀ ਤੇਰੀ ਵੀ ਨਾਲ ਓਨੀ ਹੋਣੀ ਆ, ਤੇਰੀਆਂ ਵੀ ਭੈਣਾਂ ਆ ਉਹ।
ਚਾਚਾ ਜੀ, ਉਹ ਤੇ ਗੱਲ ਹੈ, ਪਰ ਮੈਂ ਇੱਕ ਗੱਲ ਹੋਰ ਵੀ ਸੋਚਦਾ ਵਾਂ ਵੀ ਯਾਰ ਕੱਲ ਨੂੰ ਨਾ ਵਿਆਹ ਤੋਂ ਬਾਅਦ ਫਿਰ ਕੋਈ ਇਦਾਂ ਦਾ ਪੰਗਾ ਪਾਉਣ, ਕੁੜੀ ਸਾਡੀ ਕਿੱਦਾਂ ਦੀ ਆ ਤੇ ਉਹਨੂੰ ਤੰਗ ਕਰਨ ਤੇ ਸਾਡੀ ਮੁੜ ਕੇ ਵਾਹ ਪੇ ਨਾ ਜਾਏ, ਨਾ ਆਪਾਂ ਗਾਂਹ ਜੋਗੇ ਨਾ ਪਛਾਂ ਜੋਗੇ।
ਲਵ, ਜੇ ਅਸੀਂ ਕੱਲ ਨੂੰ ਰਿਸ਼ਤਾ ਤੋੜਦੇ ਆ ਨਾ ਕੁੜੀ ਦਾ, ਤੇ ਕੁੜੀ ਨੂੰ ਹੋਰ ਕਿਤੇ ਰਿਸ਼ਤਾ ਨਹੀਂ ਹੋਣਾ। ਹੁਣ ਗੱਲ ਇਹੋ ਹੀ ਆ ਕਿ ਔਖੇ ਸੌਖੇ ਹੋ ਕੇ ਭਰਾ ਦੇ ਦਿੰਨੇ ਗੱਡੀ, ਫਿਰ ਕੀ ਕਰਨਾ ਹੈ?
ਵੇਖ ਲਓ ਚਾਚਾ ਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਫਿਰ ਕਰੋ ਵੀ ਕਿੱਦਾਂ ਕਰੀਏ ਮਸਲਾ ਹੱਲ। ਕੁਝ ਮੈਂ ਕਰਦਾ ਵਾਂ ਫਿਰ ਤੇ ਕੁਝ ਤੁਸੀਂ ਸਾਥ ਮੇਰਾ ਦਿਓ, ਕਿਉਂਕਿ ਹੁਣ ਇਹੋ ਜਿਹੇ ਮੌਕੇ ਤੇ ਫਿਰ ਇੱਕ ਦੂਜੇ ਦਾ ਸਾਥ ਦਿੱਤਿਆਂ ਗੱਲ ਬਣਨੀ ਆ। ਤੇ ਜੇ ਹੁਣ ਕਹੀਏ ਵੀ ਇੱਕ ਦੂਜੇ ਨਾਲ ਲੜੀਏ ਜਾਂ ਉਹਨਾਂ ਨਾਲ ਜਾ ਕੇ ਉੱਥੇ ਗੱਲ ਕਰੀਏ ਤੇ ਅਗਲਿਆਂ ਨੇ ਉਹਦਾ ਵੀ ਉਲਟਾ ਮਿਆਜਾ ਪਾਉਣਾ, ਉਹਨਾਂ ਕਹਿਣਾ ਸਾਡੇ ਘਰ ਆ ਗਏ ਆ ਗੱਲ ਕਰਨ।
ਲਵ, ਅਸੀਂ ਇੰਨੇ ਵੀ ਨਹੀਂ ਹੈਗੇ ਕਿ ਅਗਲਿਆਂ ਦੇ ਘਰ ਚਲ ਜਾਂਗੇ, ਸਾਨੂੰ ਵੀ ਪਤਾ ਅਸੀਂ ਹੁਣ ਕੀ ਕਰਨਾ ਹੈ।
ਚਲੋ ਚਾਚਾ ਜੀ, ਧੀਆਂ ਪੁੱਤਾਂ ਲਈ ਕਰਨਾ ਪੈਂਦਾ ਸਾਰਾ ਕੁਝ। ਤੇ ਮੈਂ ਇੱਕ ਗੱਲ ਹੋਰ ਸੋਚਣ ਡਿਆ ਚਾਚਾ ਜੀ, ਵੀ ਮੰਨ ਲਓ ਆਪਾਂ ਗੱਡੀ ਤੇ ਦਿੰਨੇ ਆ ਦੇ, ਉਹਨਾਂ ਨੂੰ ਇੱਕ ਵਾਰੀ ਪੁੱਛ ਲਈਏ ਵੀ ਗੱਡੀ ਲੈਣੀ ਕਿਹੜੀ ਆ, ਉਹ ਨਾ ਮੁੜ ਕੇ ਆਪਾਂ ਹੋਰ ਦੇ ਦਈਏ, ਕੌੜਾ ਘੁੱਟ ਤੇ ਉਹੀ ਹੋਣਾ ਵਾ। ਹੁਣ ਤੇ ਫਿਰ 5-7 ਲੱਖ ਵੱਧ ਗਈ ਤੇ ਘਟ ਗਈ ਯਾਰ, ਜਦੋਂ ਅਗਲੇ ਦੀ ਮੰਗ ਹੀ ਪੁਗਾਉਣੀ ਆ, ਤੇ ਭਾਵੇਂ ਔਖੇ ਹੋਈਏ ਤੇ ਭਾਵੇਂ ਕੋਹਲੂ ਰਾਹੀਂ ਲੰਘੀਏ, ਹੁਣ ਕਰਨਾ ਤੇ ਪੈਣਾ ਹੀ ਆ। ਉਹਨਾਂ ਦੀ ਰਾਏ ਲੈ ਲਈਏ, ਜਿਹੜੀ ਤੇ ਹੱਥ ਰੱਖਦੇ ਫਿਰ ਉਹੀ ਉਹਨਾਂ ਨੂੰ ਦਵਾਉਂਦੇ ਆ।
ਲਵ, ਫਿਰ ਕਰ ਲਾ ਆਪਣੀ ਮੰਮੀ ਨਾਲ ਗੱਲ, ਫਿਰ ਜਿਹੜੀ ਕਹਿਣਗੇ ਦੇ ਦਾਂਗੇ, ਫਿਰ ਦੇਣੀ ਆ ਜਦੋਂ।
ਚਲੋ ਚਾਚਾ ਜੀ, ਫਿਰ ਮੈਂ ਕਰਦਾ ਮੰਮੀ ਨਾਲ ਜਾ ਕੇ ਗੱਲ।
ਲਵ, ਤੁਹਾਡੀ ਮੱਤ ਤੇ ਨਹੀਂ ਮਾਰੀ ਗਈ? ਜਿਹੜੀ ਉਹ ਚੀਜ਼ ਮੰਗਣਗੇ ਉਹੋ ਹੀ ਦੇਣੀ ਹੈ? ਤੁਸੀਂ ਆਪਣੀ ਪਹੁੰਚ ਵੇਖੋ, ਜਿਹੜੀ ਤੁਹਾਡੇ ਕੋਲ ਦਿੱਤੀ ਜਾਂਦੀ ਉਹ ਦਿਓ।
ਨਹੀਂ, ਤੇਰੇ ਕਹਿਣ ਤੋਂ ਭਾਵ ਕੀ ਹੈ ਗੁਰਲੀਨ, ਵੀ ਨਾ ਪੁੱਛੀਏ?
ਉਹਨਾਂ ਨੂੰ ਨਾ ਪੁੱਛੋ ਹੈਗਾ, ਉਹਨਾਂ ਦੇ ਅੱਗੇ ਮੂੰਹ ਅੱਡਿਆ ਵਾ। ਕੱਲ ਨੂੰ ਜੇ ਉਹ ਕਹਿਣਗੇ ਥਾਰ ਦੇ ਦਿਓ ਤਾਂ ਉਹ ਦੇ ਦੋਗੇ ਤੁਸੀਂ? ਦੂਜੀ ਨੂੰ ਨਹੀਂ ਦੇਣੀ ਕੱਲ ਨੂੰ?
ਗੱਲ ਤੇ ਵੈਸੇ ਗੁਰਲੀਨ ਦੀ ਸਹੀ ਹੈ ਚਾਚਾ ਜੀ, ਵੀ ਜਦੋਂ ਆਪਾਂ ਗੱਡੀ ਕਹਿ ਤਾ ਯਾਰ, ਦੇਣਾ ਤੇ ਇੱਕ ਫੋਰ ਵੀਲਰ ਆ, ਉਹੀ ਦੇ ਦਾਂਗੇ ਹਨਾ, ਗੱਡੀ ਦੇਣੀ ਜਿਹੜੀ ਮਰਜ਼ੀ।
ਲਵ, ਫਿਰ ਕਰਨਾ ਆ ਜਦੋਂ ਤੇ ਫਿਰ ਪੈਲੀ ਦਾ ਆ, ਪੈਲੀ ਥੋੜੀ ਬਹੁਤੀ ਠਾਂ ਠਾਂ ਕਰ ਲੈਂਦੇ ਆ, ਫਿਰ ਕੀ ਕਰਨਾ ਆ?
ਚਾਚਾ ਜੀ, ਪਹਿਲਾਂ ਤੇ ਆਪਾਂ ਵਿਆਹ ਦਾ ਟਾਈਮ ਕੱਢੀਏ, ਜਿਹੜਾ ਕਰਨ ਵਾਲਾ ਕਾਰਜ ਉਹ ਕਰਨੇ ਆ। ਤੇ ਇਹ ਆ ਵੀ ਪੈਲੀ ਪੁਲੀ ਦਾ ਤੁਸੀਂ ਕੋਈ ਨਾਂ ਨਾ ਲਓ।
ਪੁੱਤ, ਪੈਸੇ ਕਿੱਥੋਂ ਕਰਨੇ ਫਿਰ? ਪੈਸੇ ਇੰਨੇ ਥੋੜੇ ਹੈਗੇ ਆ ਮੇਰੇ ਕੋਲ ਪਏ ਕਿ ਗੱਡੀ ਲੈ ਆਵਾਂਗਾ।
ਹੁਣ ਕਹਿ ਤੇ ਚਾਚਾ ਜੀ ਇਹ ਗੱਲ ਮੈਂ ਵੀ ਨਹੀਂ ਸਕਦਾ ਕਿ ਸਾਰੇ ਮੇਰੇ ਜੇਬ 'ਚ ਪਏ ਨੇ ਜਾਂ ਬੈਂਕ 'ਚ। ਹੁਣ ਤੇ ਡੋਰਾਂ ਗੁਰੂ ਰਾਮਦਾਸ ਤੇ ਆ, ਉਹਨੂੰ ਆਪ ਸਹਾਈ ਹੋ ਕੇ ਕਾਰਜ ਕਰਨਾ ਪੈਣਾ ਵਾ। ਤੇ ਇਹ ਆ ਵੀ ਜਿੱਥੋਂ ਤੱਕ ਮੇਰਾ ਜ਼ੋਰ ਲੱਗਾ, ਮੈਂ ਪੈਲੀ ਤੇ ਤੁਹਾਡੀ ਤੇ ਇਹ ਕੰਮ ਨਹੀਂ ਆਉਣ ਦੇਣਾ ਹੈਗਾ।
ਹੈਲੋ, ਹੋਰ ਕੀ ਹਾਲ ਚਾਲ ਆ ਆੜ੍ਹਤੀਆ ਸਾਹਿਬ? ਠੀਕ ਠਾਕ ਸਭ? ਬਸ ਆਪਣਾ ਵੀ ਠੀਕ ਆ ਵੀਰ। ਤੇ ਯਾਰ ਕੰਮ ਪੈ ਗਿਆ ਸੀ ਇੱਕ ਛੋਟਾ ਜਿਹਾ। ਉਹ ਤੁਹਾਨੂੰ ਦੱਸਿਆ ਸੀ ਨਾ, ਉਹ ਆਪਣਾ ਕੁੜੀ ਦਾ ਵਿਆਹ ਦਿੱਤਾ ਆ। ਤੇ ਉਹ ਯਾਰ ਉਹ ਗੱਡੀ ਜੀ ਦਾ ਇਰਾਦਾ ਬਣ ਡਿਆ ਕਿ ਚੱਲ ਗੱਡੀ ਦੇ ਦਈਏ। ਤੇ ਜੇ ਤੁਹਾਡੇ ਕੋਲ ਹੋ ਸਕਦਾ ਕੋਈ ਜੁਗਾੜ ਕੋਈ 2-4 ਲੱਖ ਦਾ ਤੇ ਵੇਖ ਲਓ।
ਭਾਜੀ, ਤੁਹਾਡੇ ਨਾਲ ਕਾਹਦਾ ਲੁਕਾ ਆ? ਉਹ ਮੁੰਡੇ ਵਾਲਿਆਂ ਨੇ ਨਾ ਹੁਣ ਗੱਡੀ ਮੰਗ ਲਈ ਸੀ, ਤੇ ਹੁਣ ਵਿਆਹ ਜਿਹੜਾ ਆ ਉਹ ਵੀ ਦਿਨ ਥੋੜੇ ਰਹਿ ਗਏ ਆ। ਤੇ ਹੁਣ ਸੋਚਣ ਤੇ ਉਹ ਡਿਆ ਯਾਰ ਕਰ ਕਰਾ ਕੇ ਚਲੋ ਦੇ ਦਈਏ, ਕੱਲ ਨੂੰ ਕੁੜੀ ਸੌਖੀ ਰਹੂਗੀ, ਉਹਨੂੰ ਤੰਗ ਕਰਨਗੇ ਫੇਰ। ਤੇ ਜੇ ਤੇ ਤੁਹਾਡੇ ਕੋਲ ਹੁੰਦਾ ਆ ਜੁਗਾੜ ਥੋੜਾ ਬਹੁਤਾ ਕਰ ਦੋ, ਨਹੀਂ ਤੇ ਫਿਰ ਪੈਲੀ ਦਾ ਕਰ ਲੈਨੇ ਆ ਥੋੜੀ ਟਾਂ ਠਾਂ, ਜੇ ਤੁਸੀਂ ਰੱਖਣੀ ਆ ਤੇ ਤੁਸੀਂ ਰੱਖ ਕੇ ਦੇ ਦਿਓ। ਉਦਾਂ ਤਾਂ ਆੜ੍ਹਤੀਆ ਸਾਹਿਬ ਮੈਂ ਕੀਤੀ ਆਪਣੇ ਭਤੀਜੇ ਨਾਲ ਵੀ ਗੱਲ, ਤੇ ਜੇ ਉਹ ਰੱਖ ਲੈਣਗੇ ਤੇ ਠੀਕ ਆ, ਤੇ ਜੇ ਮੰਨ ਲਓ ਉਹਨਾਂ ਰੱਖ ਲਈ ਤੇ ਫੇਰ ਜਿਹੜੇ ਤੁਹਾਡੇ ਕੋਲ ਪੈਸੇ ਖੜਾਂਗੇ ਨਾ, ਤੇ ਮੈਂ ਵਿਆਜ ਸਮੇਤ ਹੀ ਤੁਹਾਡੇ ਪੈਸੇ ਜਿਹੜੇ ਉਹ ਵਾਪਸ ਕਰ ਦੂੰਗਾ। ਤੇ ਇਹ ਤੁਹਾਡੀ ਬੜੀ ਮਿਹਰਬਾਨੀ ਹੈ, ਚਲੋ ਤੁਸੀਂ ਕਰਤਾ ਇੰਨਾ ਕੁ ਕੰਮ ਤੇ ਦਿੱਤਾ ਜਾਊਗਾ, ਹੁਣ ਗੱਡੀ ਦਾ ਹੋ ਜਾਊਗਾ, ਉਸ ਤਰ੍ਹਾਂ ਤੇ ਮੁਸ਼ਕਲ ਹੀ ਹੋਣ ਡਿਆ ਹਿਸਾਬ ਕਿਤਾਬ। ਤੇ ਚਲੋ ਫੇਰ ਵੀ ਤੁਹਾਨੂੰ ਮੈਂ ਦੱਸ ਦਾਂਗਾ ਜਿੱਦਾਂ ਵੀ ਹੋਏਗਾ ਨਾ, ਜੇ ਉਹਨਾਂ ਨੇ ਕਹਿ ਤਾ ਕਿ ਰੱਖ ਲਾਂਗੇ ਤੇ ਫੇਰ ਠੀਕ ਆ, ਜੇ ਨਾ ਹੋਊ ਤੇ ਫਿਰ ਤੁਹਾਡੇ ਕੋਲ ਆ ਕੇ ਇੱਥੇ ਕਰ ਲਾਂਗੇ ਜੋ ਵੀ ਲਿਖ ਲਿਖਾ, ਜੇ ਨਾ ਹੋਊ ਫਿਰ ਤੁਹਾਡੇ ਪੈਸੇ ਵਾਪਸ ਕਰ ਦਾਂਗੇ। ਬੜੀ ਮਿਹਰਬਾਨੀ ਹੈ ਤੁਹਾਡੀ ਭਾਜੀ। ਉਹ ਮੈਂ ਆਊਂਗਾ ਫਿਰ, ਚਾਹੇ ਕੱਲ ਚਾਹੇ ਪਰਸੋਂ ਆਊਂਗਾ ਫਿਰ ਪੈਸੇ ਲੈਣ, ਤੇ ਕਰ ਛੱਡਿਓ ਤੁਸੀਂ। ਚਲੋ ਠੀਕ ਆ, ਓਕੇ ਵੀਰ ਜੀ।
ਡੈਡੀ ਜੀ, ਕੀ ਤੁਸੀਂ ਗੱਡੀ ਗੱਡੀ ਦੀਆਂ ਗੱਲਾਂ ਕਰਨ ਡਏ ਹੋ?
ਗੱਡੀ ਦਾ ਪੁੱਤ ਮੈਂ ਸੋਚਣ ਡਿਆ ਕਿ ਚੱਲ ਗੱਡੀ ਦੇ ਛੱਡੀਏ ਤੈਨੂੰ।
ਕਿਉਂ, ਕਿਹੜੀ ਗੱਲੋਂ ਦੇਣੀ ਆ? ਅਗਲਿਆਂ ਨੇ ਮੰਗੀ ਆ ਤੁਹਾਡੇ ਕੋਲੋਂ? ਐਵੇਂ ਜਾਣ ਬੁੱਝ ਕੇ ਤੁਸੀਂ ਆਪਣੇ ਗਲ ਸਿਆਪਾ ਪਾਉਣਾ ਵਾ, ਨਾਲੇ ਇਦਾਂ ਚੰਗੇ ਨਹੀਂ ਲੱਗੀਦਾ ਹੁੰਦਾ। ਚੁੱਪ ਕਰਕੇ ਨਾ ਤੁਸੀਂ ਜਿੰਨਾ ਕੁ ਉਹਨਾਂ ਨੇ ਕਿਹਾ ਓਨਾ ਕੁ ਕਰ ਦੋ, ਵੱਧ ਕਰਨ ਦੀ ਲੋੜ ਨਹੀਂ ਹੈਗੀ। ਜੇ ਹੁਣ ਤੁਸੀਂ ਅੱਜ ਗੱਡੀ ਦਾ ਕਰੋਗੇ, ਕੱਲ ਨੂੰ ਫੇਰ ਅਗਲੇ ਇਹ ਚੀਜ਼ ਵੇਖ ਕੇ ਹੋਰ ਕਹਿਣਗੇ ਕਿ ਹੁਣ ਸਾਨੂੰ ਸੋਨਾ ਵੀ ਪਾ ਦੋ, ਆਹ ਵੀ ਕਰ ਦੋ, ਤੇ ਫੇਰ।
ਤੇ ਪੁੱਤ ਤੁਹਾਡਾ ਹੀ ਆ ਸਭ ਕੁਝ, ਮੇਰਾ ਕੀ ਪਤਾ ਕਿਹੜੇ ਵੇਲੇ ਚੱਲ ਜਾਣਾ, ਤੇ ਸਾਰਾ ਕੁਝ ਤੁਹਾਡਾ ਹੀ ਆ।
ਏਦਾਂ ਨੀ ਡੈਡੀ ਜੀ ਕਹੀਦਾ ਹੁੰਦਾ, ਸਾਡਾ ਵਾ ਸਾਰਾ ਕੁਝ ਤੇ ਹੁਣ ਅਸੀਂ ਇੱਥੋਂ ਸਾਰਾ ਹੂੰਜ ਕੇ ਥੋੜੀ ਨਾ ਲੈ ਜਾਣਾ ਵਾ ਵੀ ਉਹਨਾਂ ਨੂੰ ਸਭ ਕੁਝ ਦੇ ਦੇਣਾ ਵਾ। ਨਾਲੇ ਮੇਰੇ ਤੋਂ ਮਗਰ ਇੱਕ ਹੋਰ ਵੀ ਹੈਗੀ ਆ, ਅਸੀਂ ਉਹਦਾ ਵੀ ਸੋਚਣਾ ਵਾ। ਨਾਲੇ ਨਾ ਆ ਮੈਂ ਦਾਜ ਦੇ ਬਿਲਕੁਲ ਬਰਖਲਾਫ ਆ, ਇਹ ਨੀ ਮੈਨੂੰ ਕੰਮ ਚੰਗਾ ਲੱਗਦਾ ਹੈਗਾ। ਜਦੋਂ ਅਗਲਿਆਂ ਨੂੰ ਧੀ ਦੇਣੀ ਹੈ ਤੇ ਫੇਰ ਮਗਰ ਕੀ ਰਹਿ ਜਾਂਦਾ ਵਾ? ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨੀਆਂ ਨਾ, ਹੁਣ ਤੁਹਾਨੂੰ ਵੀ ਮੇਰੀ ਗੱਲ ਮੰਨਣੀ ਪੈਣੀ ਆ। ਕੁਝ ਨੀ ਦੇਣਾ ਸੀ ਉਹਨਾਂ ਨੂੰ, ਚੁੱਪ ਕਰਕੇ ਤੇ ਜਿੰਨਾ ਕੁ ਕਰਨ ਦੇ ਆ ਨਾ, ਇੰਨਾ ਹੀ ਬੜਾ ਵਾ। ਮੈਂ ਤੇ ਉਦੋਂ ਹੀ ਆਉਣ ਲੱਗੀ ਸੀ ਜਦੋਂ ਤਾਈ ਜੀ ਹੁਣੀ ਡਏ ਸੀ ਤੁਹਾਡੇ ਨਾਲ ਗੱਲਾਂ ਕਰਨ, ਫੇਰ ਮੈਂ ਨਹੀਂ ਆਈ। ਮੈਂ ਕਿਹਾ ਉਹਨਾਂ ਨੇ ਕਹਿਣਾ ਵਾ ਕਿ ਤੂੰ ਬਹੁਤੀ ਜ਼ਿਆਦਾ ਚਾਤਰ ਆ।
ਪੁੱਤ ਆਪ ਹੀ ਬੁਲਾਇਆ ਸੀ ਮੈਂ ਉਹਨਾਂ ਨੂੰ, ਮੈਂ ਕਿਹਾ ਚੱਲ ਉਹਨਾਂ ਨਾਲ ਸਲਾਹ ਕਰਕੇ ਵੇਖ ਲੈਨੇ ਕੀ ਕਹਿੰਦੇ ਆ। ਉਹ ਵੀ ਪੁੱਤ ਇਹੋ ਕਹਿੰਦੇ ਆ ਚੱਲ ਦੇ ਦੇ, ਤੇ ਫਿਰ ਕਰ ਦਿੰਦੇ ਆ, ਔਖੇ ਸੌਖੇ ਹੋ ਗਏ ਜੁਗਾੜ ਮਾੜਾ ਮੋਟਾ।
ਕਾਹਦੇ ਲਈ ਡੈਡੀ ਔਖੇ ਹੋਣਾ ਵਾ? ਕੀ ਲੋੜ ਔਖੇ ਹੋਣ ਦੀ? ਐਵੇਂ ਜਾਣ ਬੁੱਝ ਕੇ ਤੁਸੀਂ ਦੇ ਹੋਣਾ।
ਉਹ ਪੁੱਤ ਤੈਨੂੰ ਪਤਾ ਚੱਲ ਜਿਹੜੇ 2-2.5 ਕਿੱਲੇ ਆਪਣੇ ਕੋਲ ਹੈਗੇ ਆ, ਹੈ ਤੇ ਤੁਹਾਡੇ ਹੀ ਦੋਵਾਂ ਦੇ ਆ ਉਹ, ਮੈਂ ਕਿਹੜੇ ਉਹ ਨਾਲ ਲੈ ਜਾਣੇ? ਅੱਜ ਵੀ ਤੁਹਾਡੇ ਤੇ ਕੱਲ ਨੂੰ ਵੀ ਤੁਹਾਡੇ ਹੀ ਆ ਉਹ।
ਡੈਡੀ ਜੀ, ਤੁਸੀਂ ਇਹ ਕਿਉਂ ਸੋਚਦੇ ਕਿ ਮੈਂ ਤੁਹਾਨੂੰ ਦੇ ਦੇਣੇ ਆ? ਲਵ ਵੀਰ ਜੀ ਵੱਲ ਧਿਆਨ ਰੱਖੋ ਹਾਂ, ਉਹ ਕਿੰਨਾ ਕਰਦੇ ਨੇ ਸਾਡਾ, ਤੇ ਉਹ ਸਾਡੇ ਤੋਂ ਆਉਣ ਜਾਣਗੇ, ਉਹਨਾਂ ਨੂੰ ਦੇ ਦਿਓ ਹਾਂ। ਜ਼ਰੂਰੀ ਹੈ ਕਿ ਤੁਸੀਂ ਜਿਹੜੀ ਹੈਗੀ ਵੇਚ ਵੱਟ ਕੇ ਤੇ ਸਾਨੂੰ ਸਭ ਕੁਝ ਦੇ ਦੇਣਾ ਵਾ? ਜੇ ਅਗਲਿਆਂ ਨੂੰ ਦਿੱਤੀ ਹੋਊਗੀ ਤੇ ਕੱਲ ਨੂੰ ਅਗਲਿਆਂ ਨੂੰ ਵੀ ਪਤਾ ਹੋਊਗਾ ਵੀ ਹਾਂ, ਅਸੀਂ ਇਹਨਾਂ ਦਾ ਕੁਝ ਖਾਣ ਦੇ ਤੇ ਅਸੀਂ ਇਹਨਾਂ ਦੇ ਮਗਰ ਆਉਣਾ ਜਾਣਾ ਵਾ।
ਮੈਂ ਕਹਿੰਦਾ ਚੱਲ ਪੁੱਤ, ਕੱਲ ਨੂੰ ਤੇਰਾ ਵੀ ਉੱਥੇ ਟੌਰ ਬਣਿਆ ਰਹੂਗਾ ਕਿ ਚੱਲ ਕੁੜੀ ਕੋਲ ਲੈ ਕੇ ਆਏ। ਉਹ ਤਾਂ ਤੈਨੂੰ ਪਤਾ ਜਿੰਨਾ ਮਰਜ਼ੀ ਕਹਿ ਦੇਣਾ ਅਸੀਂ ਨਹੀਂ ਲੈਣਾ, ਨਹੀਂ ਲੈਣਾ, ਤੇ ਫਿਰ ਗੱਲਾਂ ਕਰਨਗੇ ਐਵੇਂ, ਤੈਨੂੰ ਵੀ ਕੱਲ ਨੂੰ ਗੱਲਾਂ ਹੋਣਗੀਆਂ ਫਿਰ ਉੱਥੇ।
ਐਵੇਂ ਗੱਲਾਂ ਕਰਨਗੇ? ਐਦਾਂ ਕਿੱਦਾਂ ਕੋਈ ਤੁਹਾਨੂੰ ਕੋਈ ਗੱਲ ਕਰ ਜੇਗਾ? ਮੈਂ ਵੇਖੋ ਹਾਂ ਜਵਾਬ ਦੇਣ ਨੂੰ ਹੈਗੀ। ਨਾਲੇ ਅਗਲੇ ਜਦੋਂ ਆਪ ਕਹਿੰਦੇ ਕਿ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਅਸੀਂ ਉਹਨਾਂ ਨੂੰ ਕਿਹੜਾ ਕਿਹਾ ਸੀ? ਐਵੇਂ ਤੁਸੀਂ ਜਾਣ ਬੁੱਝ ਕੇ ਦੇ ਹੋ ਹੁਣ ਏਦਾਂ ਕਰਨ।
ਅੱਜ ਕੱਲ ਪੁੱਤ ਸਾਰਾ ਚੱਲਦਾ ਹੀ ਆ, ਨਾਲੇ ਮੈਂ ਕਿਹੜਾ ਕਿਸੇ ਨੂੰ ਦੇਣਾ ਹੈ, ਤੁਹਾਨੂੰ ਹੀ ਦੇਣਾ, ਧੀਆਂ ਨੂੰ ਹੀ ਦੇਣਾ ਆਪਣੀਆਂ ਨੂੰ ਮੈਂ।
ਚਲੋ ਜਿੰਨਾ ਕੋਲ ਹੋਇਆ ਉਹਨਾਂ ਨੇ ਤੇ ਦੇ ਲਿਆ, ਤੇ ਜਿੰਨਾ ਕੋਲ ਜਿੰਨਾ ਕੁ ਹੈਗਾ ਵਾ ਉਹਨੂੰ ਓਨਾ ਕੁ ਕੰਮ ਕਰਨਾ ਚਾਹੀਦਾ ਵਾ। ਇਹ ਥੋੜੀ ਕਿ ਹੁਣ ਤੁਸੀਂ ਮੇਰੇ ਕਰਕੇ ਤੇ ਕਰਜ਼ੇ ਥੱਲੇ ਆਉਣਾ ਵਾ। ਕੱਲ ਨੂੰ ਅਗਲੇ ਜੇ ਹੋਰ ਕੋਈ ਚੀਜ਼ ਮੰਗਣਗੇ ਤੇ ਫਿਰ ਤੁਸੀਂ ਉਹ ਵੀ ਪੂਰੀ ਕਰੋਗੇ? ਏਦਾਂ ਤੇ ਉਹਨਾਂ ਨੂੰ ਲਾਲਚ ਪੈ ਜਾਣਾ ਵਾ।
ਪੁੱਤ ਉਹਨਾਂ ਥੋੜੀ ਕੋਈ ਚੀਜ਼ ਮੰਗੀ ਆ, ਉਹ ਤੇ ਮੇਰੇ ਆਪਣੇ ਦਿਲ ਦੀ ਰੀਝ ਆ ਕਿ ਚੱਲ ਜਿੰਨਾ ਵੀ ਹੋਏ ਤੁਹਾਨੂੰ ਮੈਂ ਵੱਧ ਤੋਂ ਵੱਧ ਤੁਹਾਡਾ ਕਰਾਂ, ਕਿਉਂਕਿ ਪਹਿਲੇ ਹੀ ਮੈਨੂੰ ਤੇਰੇ ਤੇ ਗੁੱਸਾ, ਤੇ ਹੁਣ ਜਦੋਂ ਦਾ ਮੈਨੂੰ ਗੁਰਲੀਨ ਨੇ ਉਹ ਦਿਖਾਇਆ ਨਾ, ਤੇ ਹੁਣ ਮੈਨੂੰ ਇਹ ਆ ਮੇਰੇ ਦਿਲ 'ਚ ਕਿ ਮੈਂ ਆਪਣੀ ਧੀ ਦੀਆਂ ਜਿੰਨੀਆਂ ਰੀਝਾਂ ਸਾਰੀਆਂ ਪੂਰੀਆਂ ਕਰਾਂ। ਨਾਲੇ ਪੁੱਤ ਮੇਰੇ ਹੁੰਦਿਆਂ ਨਾ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਆ, ਉਹ ਮੈਂ ਕਰਨਾ ਹੈ ਜਿੱਥੋਂ ਮਰਜ਼ੀ ਕਰਾਂ।
ਚਲੋ ਠੀਕ ਆ, ਅੱਗੇ ਕਿਹੜਾ ਤੁਸੀਂ ਕਦੀ ਕਿਸੇ ਦੀ ਮੰਨੀ ਜਿਹੜੀ ਤੁਸੀਂ ਅੱਜ ਮੰਨਣੀ ਸੀ। ਠੀਕ ਆ, ਅੱਜ ਮੈਨੂੰ ਦੋ ਸਾਰਾ ਕੁਝ, ਕੱਲ ਨੂੰ ਮੁੜ ਕੇ ਦੂਜੀ ਨੂੰ ਵੀ ਸਾਰਾ ਕੁਝ ਦੇ ਕੇ ਤੇ ਫੇਰ ਹੀ ਤੋਰਿਓ।
ਚਲੋ ਪੁੱਤ, ਜੋ ਤੁਹਾਡੇ ਕਰਮਾਂ 'ਚ ਆ ਤੁਸੀਂ ਲੈ ਹੀ ਜਾਣਾ ਆ, ਮੈਂ ਕਿੱਥੋਂ ਦੇਣਾ, ਉਹ ਸਾਰਾ ਉੱਪਰ ਵਾਲੇ ਨੇ ਕਰਨਾ ਜੋ ਕਰਨਾ ਆ।